ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ sri Akal Takht Sahib ਤੇ ਹੋਏ ਘੱਲੂਘਾਰਾ ਸਮਾਗਮ ਦੀ। ਮਤਲਬ ਉੱਥੇ ਕੀ ਕੁਝ ਹੋਇਆ, ਕਿਹੜੇ ਬਿਆਨ ਆਏ, ਉਸ ਬਾਰੇ।
ਹਾਂਜੀ।
ਸਾਡੇ ਕੋਲ ਕਾਫੀ ਵੇਰਵੇ ਨੇ ਇਸ ਦੇ, ਤੇ ਆਪਣਾ ਮਕਸਦ ਹੈ ਕਿ ਇਸ ਦਿਨ ਦੀ ਅਹਿਮੀਅਤ, ਜਿਹੜੇ ਵਿਚਾਰ ਰੱਖੇ ਗਏ ਤੇ ਉੱਥੋਂ ਦਾ ਮਾਹੌਲ, ਉਸ ਨੂੰ ਸਮਝਿਆ ਜਾਵੇ। ਇੱਕ ਗੱਲ ਜਿਹੜੀ ਸ਼ੁਰੂ 'ਚ ਹੀ ਸਾਹਮਣੇ ਆਈ, ਉਹ ਸੀ ਸ਼ਹੀਦ ਪਰਿਵਾਰਾਂ ਦੇ ਸਨਮਾਨ ਨੂੰ ਲੈ ਕੇ, ਹੈ ਨਾ? ਕੁਝ ਮਤਭੇਦ ਸੀ।
ਹਾਂਜੀ, ਬਿਲਕੁਲ।
ਇੱਥੋਂ ਹੀ ਸ਼ੁਰੂ ਕਰਦੇ ਹਾਂ, ਕੀ ਮਾਮਲਾ ਸੀ?
ਹਾਂਜੀ, ਵੇਖੋ, ਸਮਾਗਮ ਜਦੋਂ ਸ਼ੁਰੂ ਹੋਇਆ ਨਾ, ਤਾਂ ਇੱਕ ਥੋੜੀ ਸੰਵੇਦਨਸ਼ੀਲ ਜਿਹੀ ਸਥਿਤੀ ਬਣ ਗਈ ਸੀ। ਉਹ ਦਮਦਮੀ ਟਕਸਾਲ ਤੇ ਕੁਝ ਹੋਰ ਜਥੇਬੰਦੀਆਂ ਸੀ, ਉਹਨਾਂ ਨੇ ਇਤਰਾਜ਼ ਕੀਤਾ।
ਅੱਛਾ।
ਇਤਰਾਜ਼ ਇਸ ਗੱਲ ਤੇ ਸੀ ਕਿ ਜਿਹੜੇ ਕਾਰਜਕਾਰੀ ਜਥੇਦਾਰ ਨੇ, ਗਿਆਨੀ ਕੁਲਦੀਪ ਸਿੰਘ ਗਰਗੇਜ ਜੀ, ਉਹ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਨ। ਉਹਨਾਂ ਦਾ ਪੁਆਇੰਟ ਇਹ ਸੀ ਕਿ ਜਥੇਦਾਰ ਸਾਹਿਬ ਮਤਲਬ ਸਰਬ ਪ੍ਰਮਾਣਿਤ ਨਹੀਂ ਹਨ।
ਯਾਨੀ ਕਿ ਉਹਨਾਂ ਦੀ ਨਿਯੁਕਤੀ ਤੇ ਸਾਰਿਆਂ ਦੀ ਸਹਿਮਤੀ ਨਹੀਂ ਹੈ।
ਹਾਂ, ਬਿਲਕੁਲ। ਉਹਨਾਂ ਦਾ ਇਹੀ ਕਹਿਣਾ ਸੀ ਕਿ ਸਾਰੀਆਂ ਮੁੱਖ ਪੰਥਕ ਧਿਰਾਂ ਦੀ ਸਹਿਮਤੀ ਨਹੀਂ ਹੈ। ਇਸ ਕਰਕੇ ਨਾ ਸ਼ੁਰੂ 'ਚ ਥੋੜਾ ਤਣਾਅ ਜਿਹਾ ਬਣ ਗਿਆ ਸੀ।
ਅੱਛਾ, ਤਾਂ ਇਹ ਸਿਰਫ ਇੱਕ ਰਸਮ ਦਾ ਮਸਲਾ ਨਹੀਂ ਸੀ, ਇਹਦੇ ਪਿੱਛੇ ਪੰਥਕ ਪ੍ਰਵਾਨਗੀ ਵਾਲੀ ਗੱਲ ਜੁੜੀ ਹੋਈ ਸੀ। ਜੇ ਇਹ ਉੱਥੇ ਹੱਲ ਨਾ ਹੁੰਦਾ ਤਾਂ ਕੀ ਅਸਰ ਪੈ ਸਕਦਾ ਸੀ ਇਸ ਦਾ?
ਦੇਖੋ, ਜੇ ਗੱਲ ਵੱਧ ਜਾਂਦੀ ਤਾਂ ਯਕੀਨਨ ਇੱਕ ਤਾਂ ਸਮਾਗਮ ਦਾ ਜਿਹੜਾ ਮਾਹੌਲ ਸੀ ਉਹ ਖਰਾਬ ਹੋ ਸਕਦਾ ਸੀ, ਤੇ ਦੂਜਾ ਜਿਹੜੀ ਪੰਥਕ ਧੜਿਆਂ 'ਚ ਖਿੱਚੋਤਾਣ ਹੈ ਉਹ ਹੋਰ ਸਾਹਮਣੇ ਆ ਜਾਂਦੀ। ਪਰ ਇੱਥੇ ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨੇ ਬੜੀ ਸਮਝਦਾਰੀ ਦਿਖਾਈ।
ਅੱਛਾ, ਕਿਵੇਂ?
ਉਹਨਾਂ ਨੇ ਖੁਦ ਅੱਗੇ ਹੋ ਕੇ ਸ਼ਹੀਦ ਪਰਿਵਾਰਾਂ ਨੂੰ ਸਿਰੋਪਾਉ ਦਿੱਤੇ, ਜਿਨ੍ਹਾਂ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਭਾਈ ਈਸ਼ਰ ਸਿੰਘ ਜੀ ਵੀ ਸਨ।
ਅੱਛਾ ਅੱਛਾ।
ਹਾਂਜੀ, ਤੇ ਇਸ ਕਦਮ ਨਾਲ ਨਾ ਮਾਹੌਲ ਇੱਕਦਮ ਸ਼ਾਂਤ ਹੋ ਗਿਆ। ਬਾਅਦ ਵਿੱਚ ਤਾਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਜੀ ਨੇ ਵੀ ਇਸ ਗੱਲ ਦੀ ਤਾਰੀਫ ਕੀਤੀ, ਧਾਮੀ ਸਾਹਿਬ ਦੀ ਸਿਆਣਪ ਦੀ।
ਸਹੀ ਗੱਲ ਹੈ। ਇਹ ਬਹੁਤ ਅਹਿਮ ਸੀ ਕਿ ਇਹ ਮਸਲਾ ਸੁਲਝ ਗਿਆ ਤੇ ਸਮਾਗਮ ਅੱਗੇ ਵਧ ਸਕਿਆ। ਅੱਛਾ, ਇਸ ਸ਼ੁਰੂਆਤੀ ਘਟਨਾ ਤੋਂ ਬਾਅਦ ਫਿਰ ਮੁੱਖ ਸੰਦੇਸ਼ ਕੀ ਰਹੇ? ਸੁਣਿਆ ਜਥੇਦਾਰ ਸਾਹਿਬ ਨੇ ਸਿੱਧਾ ਭਾਸ਼ਣ ਨਹੀਂ ਦਿੱਤਾ, ਪਰ ਅਰਦਾਸ ਵਿੱਚ ਕਾਫੀ ਕੁਝ ਕਿਹਾ ਗਿਆ।
ਹਾਂਜੀ, ਬਿਲਕੁਲ। ਜਥੇਦਾਰ ਸਾਹਿਬ ਦੀ ਜਿਹੜੀ ਅਰਦਾਸ ਸੀ ਨਾ, ਉਹ ਇੱਕ ਤਰ੍ਹਾਂ ਨਾਲ ਕੌਮ ਦੇ ਨਾਂ ਸੁਨੇਹਾ ਹੀ ਸੀ। ਉਹਨਾਂ ਨੇ ਸ਼ਾਂਤੀ ਦੀ ਗੱਲ ਕੀਤੀ, ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਤੇ ਖਾਸ ਕਰਕੇ ਕਕਾਰਾਂ ਦੀ ਮਹੱਤਤਾ ਤੇ ਜ਼ੋਰ ਦਿੱਤਾ। ਨਾਲੇ ਇਸ ਗੱਲ ਤੇ ਚਿੰਤਾ ਵੀ ਜਤਾਈ ਕਿ ਸਿੱਖ ਪਛਾਣ ਨੂੰ ਧੁੰਦਲਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਤੇ bandi ਸਿੰਘਾਂ ਦੀ ਰਿਹਾਈ ਲਈ, ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਜੀ, ਉਹਨਾਂ ਦੀ ਰਿਹਾਈ ਲਈ ਪੰਥਕ ਏਕਤਾ ਦਾ ਸੱਦਾ ਦਿੱਤਾ।
ਹਾਂ, ਇਹ ਤਾਂ ਅਹਿਮ ਮੁੱਦਾ ਹੈ।
ਬਿਲਕੁਲ। ਤੇ ਦੁਨੀਆ ਭਰ 'ਚ ਜਿੱਥੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਸ ਦਾ ਵੀ ਜ਼ਿਕਰ ਕੀਤਾ। ਪੰਜਾਬ ਦੀ ਰਾਖੀ ਦੀ ਗੱਲ ਹੋਈ ਤੇ ਅਖੀਰ 'ਚ ਇਹੀ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ ਖਾਲਸਾਈ ਝੰਡੇ ਥੱਲੇ ਸਾਰੇ ਇਕੱਠੇ ਹੋਣ।
ਹਾਂ, ਤਾਂ ਮਤਲਬ ਏਕਤਾ, ਪਹਿਚਾਣ, ਨਿਆਂ, ਇਹ ਮੁੱਖ ਨੁਕਤੇ ਰਹੇ ਉਹਨਾਂ ਦੀ ਅਰਦਾਸ 'ਚ।
ਹਾਂਜੀ, ਇਹ ਉਹੀ ਮੁੱਦੇ ਨੇ ਜਿਹੜੇ ਸਿੱਖ ਕੌਮ ਲਈ ਹਮੇਸ਼ਾ ਅਹਿਮ ਰਹੇ ਨੇ। ਅਰਦਾਸ ਨੇ ਇਹਨਾਂ ਨੂੰ ਦੁਬਾਰਾ ਉਭਾਰਿਆ।
ਇਸ ਤੋਂ ਇਲਾਵਾ ਸਾਬਕਾ ਜਥੇਦਾਰ ਜਸਬੀਰ ਸਿੰਘ ਰੋਡੇ ਜੀ ਨੇ ਵੀ ਆਪਣੇ ਵਿਚਾਰ ਰੱਖੇ ਸਨ। ਉਹ ਤਾਂ ਪਹਿਲਾਂ ਜਥੇਦਾਰ ਰਹਿ ਚੁੱਕੇ ਨੇ। ਉਹਨਾਂ ਨੇ ਕੀ ਕਿਹਾ?
ਹਾਂਜੀ, ਜਸਬੀਰ ਸਿੰਘ ਰੋਡੇ ਜੀ ਨੇ 1984 ਦੇ ਹਮਲੇ ਨੂੰ ਇੱਕ ਵੱਖਰੇ ਐਂਗਲ ਤੋਂ ਦੇਖਿਆ। ਉਹਨਾਂ ਦਾ ਕਹਿਣਾ ਸੀ ਕਿ ਸਿੱਖ ਆਪਣੇ ਹੱਕ ਮੰਗ ਰਹੇ ਸੀ, ਉਹ ਕੋਈ ਭਾਰਤ ਸਰਕਾਰ ਨਾਲ ਜੰਗ ਨਹੀਂ ਸੀ ਕਰ ਰਹੇ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਹਮਲਾ ਬਿਨਾਂ ਕਿਸੇ ਚੇਤਾਵਨੀ ਦੇ ਹੋਇਆ, ਐਵੇਂ ਜਿਵੇਂ ਕਿਸੇ ਦੁਸ਼ਮਣ ਦੇਸ਼ ਤੇ ਹਮਲਾ ਹੁੰਦਾ ਹੈ। ਤੇ ਜਿਹੜੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਨੇ, ਉਹਨਾਂ ਬਾਰੇ ਕਿਹਾ ਕਿ ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਤਾਂ ਲੰਮੇ ਸਮੇਂ ਤੋਂ ਲੱਗਦੇ ਆ ਰਹੇ ਨੇ। ਇੱਕ ਤਰ੍ਹਾਂ ਨਾਲ ਉਹਨਾਂ ਨੇ 1984 ਦੇ ਸਾਕੇ ਬਾਰੇ ਇੱਕ ਖਾਸ ਨਜ਼ਰੀਆ ਪੇਸ਼ ਕੀਤਾ ਤੇ ਦੱਸਿਆ ਕਿ ਕੁਝ ਰਾਜਨੀਤਿਕ ਗੱਲਾਂ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਨੇ।
ਨਾਲੇ ਭਾਈ ਧਿਆਨ ਸਿੰਘ ਮੰਡ ਜੀ ਨੇ ਵੀ ਸੰਦੇਸ਼ ਪੜ੍ਹਿਆ ਸੀ ਸ਼ਾਇਦ।
ਮੰਡ ਜੀ, ਜਿਨ੍ਹਾਂ ਨੂੰ 2015 ਦੇ ਸਰਬੱਤ ਖਾਲਸਾ ਵੱਲੋਂ ਜਥੇਦਾਰ ਥਾਪਿਆ ਗਿਆ ਸੀ, ਉਹਨਾਂ ਨੇ ਵੀ ਆਪਣਾ ਸੰਦੇਸ਼ ਪੜ੍ਹਿਆ ਸੀ ਉੱਥੇ।
ਠੀਕ। ਤਾਂ ਇਹ ਸਭ ਤਾਂ ਹੋਇਆ ਮੁੱਖ ਸਮਾਗਮ ਦੌਰਾਨ, ਪਰ ਖਬਰਾਂ ਇਹ ਵੀ ਸੀ ਕਿ ਸਮਾਗਮ ਤੋਂ ਬਾਅਦ ਪਰਿਕਰਮਾ ਵਿੱਚ ਵੀ ਕੁਝ ਹੋਇਆ ਨੌਜਵਾਨਾਂ ਵੱਲੋਂ।
ਹਾਂਜੀ, ਮੀਡੀਆ ਰਿਪੋਰਟਾਂ ਮੁਤਾਬਿਕ ਜਦੋਂ ਮੁੱਖ ਸਮਾਗਮ ਖਤਮ ਹੋ ਗਿਆ, ਉਸ ਤੋਂ ਬਾਅਦ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਕੁਝ ਸਿੱਖ ਨੌਜਵਾਨ ਇਕੱਠੇ ਹੋਏ ਸੀ ਤੇ ਉਹਨਾਂ ਨੇ ਖਾਲਿਸਤਾਨ ਦੇ ਹੱਕ ਵਿੱਚ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਸੀ। ਵੇਖੋ, ਅਜਿਹੇ ਜਿਹੜੇ ਯਾਦਗਾਰੀ ਮੌਕੇ ਹੁੰਦੇ ਨੇ, ਖਾਸ ਕਰ ਜਦੋਂ ਇਤਿਹਾਸਿਕ ਦਰਦ ਜੁੜਿਆ ਹੋਵੇ, ਤਾਂ ਇਸ ਤਰ੍ਹਾਂ ਦੇ ਜਜ਼ਬਾਤੀ ਪ੍ਰਗਟਾਵੇ ਅਕਸਰ ਦੇਖਣ ਨੂੰ ਮਿਲ ਜਾਂਦੇ ਨੇ। ਇਹ ਦਰਸਾਉਂਦਾ ਹੈ ਕਿ ਭਾਈਚਾਰੇ ਅੰਦਰ, ਖਾਸ ਕਰ ਨੌਜਵਾਨਾਂ ਵਿੱਚ, ਵੱਖ-ਵੱਖ ਤਰ੍ਹਾਂ ਦੀਆਂ ਭਾਵਨਾਵਾਂ ਤੇ ਵਿਚਾਰ ਮੌਜੂਦ ਨੇ।
ਸੋ ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਦੇਖੀਏ ਤਾਂ ਇਹ ਸਮਾਗਮ ਇੱਕ ਪਾਸੇ ਤਾਂ ਸ਼ੁਰੂਆਤੀ ਤਣਾਅ ਨੂੰ ਖਤਮ ਕਰਕੇ ਏਕਤਾ, ਪਛਾਣ ਤੇ ਨਿਆਂ ਦਾ ਸੁਨੇਹਾ ਦੇਣ ਵਾਲਾ ਮੰਚ ਬਣਿਆ, ਹੈ ਨਾ?
ਹਾਂਜੀ।
ਤੇ ਦੂਜੇ ਪਾਸੇ ਜਿਹੜੀਆਂ ਦੱਬੀਆਂ ਹੋਈਆਂ ਭਾਵਨਾਵਾਂ ਨੇ, ਉਹਨਾਂ ਦਾ ਜ਼ੋਰਦਾਰ ਪ੍ਰਗਟਾਵਾ ਵੀ ਹੋਇਆ।
ਬਿਲਕੁਲ। ਤੇ ਇੱਥੇ ਆ ਕੇ ਇੱਕ ਸਵਾਲ ਮਨ ਚ ਆਉਂਦਾ ਹੈ, ਜਿਹੜੇ ਇਹ ਯਾਦਗਾਰੀ ਸਮਾਗਮ ਹੁੰਦੇ ਨੇ, ਇਹ ਕਿਵੇਂ ਕੰਮ ਕਰਦੇ ਨੇ ਪੰਥ ਲਈ?
ਸੋਚਣ ਵਾਲੀ ਗੱਲ ਹੈ।
ਹਾਂਜੀ, ਮਤਲਬ ਜਿਵੇਂ ਆਪਾਂ ਇਹਨਾਂ ਸਰੋਤਾਂ ਤੇ ਗੱਲ ਕੀਤੀ, ਤਾਂ ਇਹ ਸੋਚਣ ਲਈ ਮਜਬੂਰ ਕਰਦੇ ਨੇ ਕਿ ਅਜਿਹੇ ਇਕੱਠ ਸਿੱਖ ਪੰਥ ਲਈ ਆਪਣੇ ਇਤਿਹਾਸ ਨੂੰ ਯਾਦ ਕਰਨ, ਆਪਣੇ ਮੌਜੂਦਾ ਮਸਲਿਆਂ, ਦੁੱਖ ਤਕਲੀਫਾਂ ਨੂੰ ਆਵਾਜ਼ ਦੇਣ ਤੇ ਭਵਿੱਖ ਦੀਆਂ ਉਮੀਦਾਂ ਜਾਂ ਰਾਹਾਂ ਬਾਰੇ ਸੋਚਣ, ਇਹਨਾਂ ਸਭ ਚੀਜ਼ਾਂ 'ਚ ਇੱਕ ਸੰਤੁਲਨ ਕਿਵੇਂ ਬਣਾਉਂਦੇ ਨੇ।
ਸਹੀ ਗੱਲ ਹੈ। ਇਹ ਸਿਰਫ ਬੀਤੇ ਨੂੰ ਯਾਦ ਕਰਨਾ ਨਹੀਂ ਹੁੰਦਾ।
ਨਹੀਂ, ਬਿਲਕੁਲ ਨਹੀਂ। ਇਹ ਵਰਤਮਾਨ ਨੂੰ ਵੀ ਸ਼ਕਲ ਦਿੰਦਾ ਹੈ ਤੇ ਭਵਿੱਖ ਦੀ ਦਿਸ਼ਾ ਨੂੰ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਕਰਦਾ ਹੈ। ਤਾਂ ਇਹ ਇੱਕ ਗੁੰਝਲਦਾਰ ਪ੍ਰਕਿਰਿਆ ਹੈ ਜਿਸ ਤੇ ਵਿਚਾਰ ਕਰਨਾ ਬਣਦਾ ਹੈ।